ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਅੰਮ੍ਰਿਤਪਾਲ heavencross raikot ਤੋਂ ਜੀ। ਅੱਜ ਤੁਹਾਡੇ ਨਾਲ ਇੱਕ ਇਨਫੋਰਮੇਸ਼ਨ ਸ਼ੇਅਰ ਕਰਨ ਲੱਗਿਆ ਜੀ। ਜੇਕਰ ਤੁਸੀਂ ਆਸਟ੍ਰੇਲੀਆ ਦਾ ਸਟੂਡੈਂਟ ਵੀਜ਼ਾ ਅਪਲਾਈ ਕਰਨਾ ਚਾਹੁੰਦੇ ਹੋ ਜੀ, ਤਾਂ ਉਹਦੇ ਲਈ ਸਾਡੇ ਕੋਲ ਇੱਕ ਬਹੁਤ ਵਧੀਆ ਆਪਸ਼ਨ ਅਵੇਲੇਬਲ ਹੈ ਜੀ। ਜੇਕਰ ਤੁਸੀਂ ਆਪਣੀ ਪਲੱਸ 2 ਦੀ ਪੜ੍ਹਾਈ 2024 ਦੇ ਵਿੱਚ ਪੂਰੀ ਕੀਤੀ ਹੈ ਜੀ, ਆਰਟਸ ਨਾਲ ਕੀਤੀ ਆ, ਨਾਨ ਮੈਡੀਕਲ ਨਾਲ ਕੀਤੀ ਆ, ਮੈਡੀਕਲ ਜਾਂ ਕਮਰਸ ਨਾਲ ਕੀਤੀ ਆ, ਕਿਸੇ ਵੀ ਸਬਜੈਕਟ ਦੇ ਵਿੱਚ ਤੁਸੀਂ ਪਲੱਸ 2 ਦੀ ਪੜ੍ਹਾਈ ਆਪਣੀ ਪੂਰੀ ਕੀਤੀ ਹੈ, ਕਿਸੇ ਵੀ ਬੋਰਡ ਤੋਂ ਕਰੀ ਹੈ, ਪੰਜਾਬ ਬੋਰਡ, ਹਰਿਆਣਾ ਬੋਰਡ ਜਾਂ CBSE ਤੋਂ, ਜੇਕਰ ਤੁਹਾਡੇ ਪਲੱਸ 2 ਦੇ ਵਿੱਚ 60% ਨੰਬਰ ਹੈਗੇ ਜੀ, ਆਈਲੈਟਸ ਦੇ ਵਿੱਚ ਓਵਰਆਲ 6 ਬੈਂਡ ਹੈਗੇ ਆ, ਨਾਟ ਲੈਸ ਦੈਨ 5.5, ਜਾਂ ਤੁਸੀਂ ਪੀਟੀਈ ਕਰੀ ਆ ਤਾਂ ਪੀਟੀਈ ਚੋਂ ਤੁਹਾਡਾ ਓਵਰਆਲ 52 ਸਕੋਰ ਹੈਗਾ, ਤਾਂ ਤੁਸੀਂ ਆਪਣਾ ਆਸਟ੍ਰੇਲੀਆ ਦਾ ਸਟੂਡੈਂਟ ਵੀਜ਼ਾ ਅਪਲਾਈ ਕਰ ਸਕਦੇ ਹੋ ਤੇ ਕਾਲਜ ਫੀਸ ਆਪਣੀ visa ਲੱਗਣ ਤੋਂ ਬਾਅਦ ਦੇ ਸਕਦੇ ਹੋ। ਜੇਕਰ ਤੁਹਾਡੇ ਕੋਲੇ ਫੰਡ ਨਵੇਂ ਵੀ ਆ ਤਾਂ ਵੀ ਚੱਲ ਜਾਣਗੇ, ਜੇ ਤੁਹਾਡੇ ਕੋਲੇ ਫੰਡ ਨਹੀਂ ਵੀ ਹੈਗੇ ਤਾਂ ਵੀ ਉਹਦਾ ਹੱਲ ਹੋ ਜਾਏਗਾ। ਜੇਕਰ ਤੁਸੀਂ ਆਪਣੀ ਕਾਲਜ ਦੀ ਫੀਸ 1 ਸਾਲ ਦੀ ਦੇਣਾ ਚਾਹੁੰਦੇ ਹੋ, ਉਹ ਵੀ ਆਪਸ਼ਨ ਅਵੇਲੇਬਲ ਹੈ ਜੀ। ਜੇਕਰ ਤੁਸੀਂ ਆਪਣੀ ਕਾਲਜ ਦੀ ਫੀਸ 6 ਮਹੀਨਿਆਂ ਦੀ ਭਰਨੀ ਚਾਹੁੰਦੇ ਹੋ ਤਾਂ ਉਹ ਵੀ ਤੁਹਾਨੂੰ ਮਿਲ ਜਾਏਗਾ। ਸੋ ਜੇਕਰ ਤੁਸੀਂ ਆਸਟ੍ਰੇਲੀਆ ਦਾ ਸਟੂਡੈਂਟ ਵੀਜ਼ਾ ਅਪਲਾਈ ਕਰਨਾ ਚਾਹੁੰਦੇ ਹੋ ਜੀ, ਤੁਸੀਂ ਸਾਡੇ raikot ਆਫਿਸ ਆ ਸਕਦੇ ਹੋ ਜਾਂ ਸਾਡੇ ਨਾਲ ਸਾਡੇ ਫੋਨ ਤੇ ਸੰਪਰਕ ਕਰਕੇ ਵਧੇਰੇ ਜਾਣਕਾਰੀ ਲੈ ਸਕਦੇ ਹੋ। ਧੰਨਵਾਦ।